ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਕੱਲ੍ਹ ਵੱਡਾ ਹਾਦਸਾ ਹੋਇਆ ਮਹਾਰਾਸ਼ਟਰ ਦੇ ਵਿੱਚ, ਜਿੱਥੇ ਕਿ ਅਜੀਤ ਪਵਾਰ ਦੇ ਨਾਲ ਪੰਜ ਹੋਰ ਵਿਅਕਤੀਆਂ ਦੀ ਵੀ ਮੌਤ ਹੋਈ। ਦੁਨੀਆ ਭਰ ਦੇ ਲੋਕ, ਖਾਸ ਕਰਕੇ ਜਿਹੜੇ ਇੰਡੀਆ ਤੋਂ ਬਿਲੋਂਗ ਕਰਦੇ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਦੁੱਖ ਹੈ ਤੇ ਦੂਸਰੇ ਪਾਸੇ ਵਾਲ-ਵਾਲ ਬਚੇ ਪੰਜਾਬ ਦੇ ਸਾਬਕਾ ਡਿਪਟੀ ਡਿਪਟੀ ਸੀਐਮ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਪੰਜਾਬ ਦੇ ਸਾਬਕਾ ਡਿਪਟੀ ਸੀਐਮ ਅਤੇ ਮੌਜੂਦਾ ਸਾਂਸਦ ਹਲਕਾ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਅਜੀਤ ਪਵਾਰ ਦੀ ਜਹਾਜ਼ ਹਾਦਸੇ ਵਿੱਚ ਮੌਤ ਦੇ ਵਿਚਕਾਰ ਜੈਪੁਰ ਹਵਾਈ ਅੱਡੇ ਤੇ ਏਅਰ ਇੰਡੀਆ ਦੀ ਇੱਕ ਉਡਾਨ ਨੂੰ ਲੈਂਡਿੰਗ ਵਿੱਚ ਮੁਸ਼ਕਲ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਏਅਰ ਇੰਡੀਆ ਦੀ ਉਡਾਨ ਲੈਂਡ ਕਰਨ ਵਿੱਚ ਅਸਫਲ ਰਹੀ। ਦਿੱਲੀ ਤੋਂ ਜੈਪੁਰ ਆ ਰਹੀ ਫਲਾਈਟ A A I ਸੱਤ ਉੱਨੀ ਪਹਿਲੀ ਆਪਣੀ ਪਹਿਲੀ ਕੋਸ਼ਿਸ਼ ਵਿੱਚ ਲੈਂਡ ਕਰਨ ਵਿੱਚ ਅਸਫਲ ਰਹੀ। ਜਹਾਜ਼ ਰਨਵੇ ਨੂੰ ਛੂਹ ਗਿਆ ਅਤੇ ਉਡਾਨ ਭਰਨ ਲਈ ਵਾਪਸ ਆ ਗਿਆ। ਦੂਜੀ ਕੋਸ਼ਿਸ਼ ਵਿੱਚ ਕੀਤੀ ਗਈ ਉਡਾਨ ਲੈਂਡ। ਦੱਸਿਆ ਜਾ ਰਿਹਾ ਹੈ ਕਿ ਪਾਇਲਟ ਨੇ ਦੁਪਹਿਰ ਇੱਕ ਵੱਜ ਕੇ ਇੱਕ ਪੰਜ ਵਜੇ ਲੈਂਡਿੰਗ ਕਰਨ ਦੀ ਕੋਸ਼ਿਸ਼ ਕੀਤੀ। ਜਹਾਜ਼ ਰਨਵੇ ਨੂੰ ਛੂਹਣ ਤੋਂ ਬਾਅਦ ਵਾਪਸ ਉਡਾਨ ਭਰਨ ਲਈ ਆਇਆ। ਲੈਂਡਿੰਗ ਸੈਂਡਿੰਗ ਪਹੁੰਚ ਲੈਂਡਿੰਗ ਪਹੁੰਚ ਅਸੰਤੁਲਨ ਕਾਰਨ ਲੈਂਡਿੰਗ ਸੰਭਵ ਨਹੀਂ ਹੋ ਸਕੀ। ਦੂਜੀ ਕੋਸ਼ਿਸ਼ ਦਸ ਮਿੰਟ ਬਾਅਦ ਸਫਲ ਰਹੀ। ਕਾਂਗਰਸ ਆਗੂ ਸੁਖਜਿੰਦਰ ਸਿੰਘ ਰੰਧਾਵਾ ਨੂੰ ਰੰਧਾਵਾ ਵੀ ਉਡਾਨ ਵਿੱਚ ਸਵਾਰ ਸਨ। ਦੱਸਿਆ ਜਾ ਰਿਹਾ ਹੈ ਕਿ ਬੁੱਧਵਾਰ ਸਵੇਰੇ ਅੱਠ ਵੱਜ ਕੇ ਪੰਤਾਲੀ ਵਿੱਚ ਵਜੇ ਬਾਰਾਮਤੀ ਹਵਾਈ ਅੱਡੇ ਤੇ ਲੈਂਡਿੰਗ ਦੌਰਾਨ ਇੱਕ ਚਾਰਟਰਡ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ ਵਿੱਚ ਛਿਆਹਠ ਸਾਲਾ ਅਜੀਤ ਪਵਾਰ ਦੇ ਸੁਰੱਖਿਅਤ ਗਾਰਡ, ਦੋ ਪਾਇਲਟ ਅਤੇ ਇੱਕ ਮਹਿਲਾ ਚਾਲਕ ਦਲ ਮੈਂਬਰਾਂ ਸਮੇਤ ਪੰਜ ਲੋਕਾਂ ਦੀ ਮੌਤ ਹੋ ਗਈ। ਅਜੀਤ ਪਵਾਰ ਮਹਾਰਾਸ਼ਟਰ ਪੰਚਾਇਤ ਚੋਣਾਂ ਲਈ ਇੱਕ ਵੱਲ ਇੱਕ ਰੈਲੀ ਨੂੰ ਸੰਬੋਧਨ ਕਰਨ ਲਈ ਬਾਰਾਮਤੀ ਪਹੁੰਚੇ ਸਨ। ਮਹਾਰਾਸ਼ਟਰ ਹਵਾਬਾਜ਼ੀ ਵਿਭਾਗ ਵੱਲੋਂ ਜਾਰੀ ਇੱਕ ਬਿਆਨ ਵਿੱਚ ਕਿਹਾ ਗਿਆ ਹੈ ਕਿ ਜਹਾਜ਼ ਬਾਰਾਮਤੀ ਹਵਾਈ ਅੱਡੇ ਤੇ ਲੈਂਡਿੰਗ ਲਈ ਆ ਰਿਹਾ ਸੀ। ਪਾਇਲਟ ਸ਼ੁਰੂ ਵਿੱਚ ਹੀ ਰਨਵੇ ਨੂੰ ਸਾਫ਼ ਪਾਇਲਟ ਸ਼ੁਰੂ ਵਿੱਚ ਰਨਵੇ ਨੂੰ ਸਾਫ਼-ਸਾਫ਼ ਨਹੀਂ ਦੇਖ ਸਕਿਆ, ਇਸ ਲਈ ਉਸ ਨੇ ਜਹਾਜ਼ ਨੂੰ ਉੱਚੀ ਉਚਾਈ ਤੋਂ ਚੁੱਕਿਆ। ਬਾਰਾਮਤੀ ਦੇ ਰਨਵੇ ਗਿਆਰਾਂ ਲੈਂਡ ਤੇ ਕਰਨ ਤੇ ਦੂਜੀ ਕੋਸ਼ਿਸ਼ ਕੀਤੀ ਗਈ, ਫਿਰ ਜਹਾਜ਼ ਰਨਵੇ ਤੋਂ ਫਿਸਲ ਗਿਆ ਅਤੇ ਹਾਦਸਾ ਗ੍ਰਸਤ ਹੋ ਗਿਆ। ਤੇ ਦੂਸਰੇ ਪਾਸੇ ਕਹਿੰਦੇ ਨੇ ਕਿ ਸੁਖਜਿੰਦਰ ਸਿੰਘ ਰੰਧਾਵਾ ਜੈਪੁਰ ਤੋਂ ਆ ਰਹੇ ਸੀ। ਜਹਾਜ਼ ਪਹਿਲੀ ਵਾਰ ਲੈਂਡ ਨਹੀਂ ਹੋਇਆ, ਦੂਸਰੀ ਵਾਰ ਜਾ ਕੇ ਦਸ ਮਿੰਟ ਬਾਅਦ ਲੈਂਡ ਹੋਇਆ ਅਤੇ ਉਸ ਜਹਾਜ਼ ਦੇ ਵਿੱਚ ਇੰਡੀਆ ਏਅਰਲਾਈਨ ਦੇ ਵਿੱਚ ਹਫੜਾ ਦਫੜੀ ਮਚ ਗਈ, ਜਿਸ ਦੇ ਵਿੱਚ ਸਵਾਰ ਸੀ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਅਤੇ ਮੌਜੂਦਾ ਸਾਂਸਦ Sukhjinder ਸਿੰਘ Randhawa. ਹਾਲਾਂਕਿ ਜੇਕਰ ਗੱਲ ਕਰੀਏ, Sukhjinder ਸਿੰਘ Randhawa ਦੀ ਛਵੀ ਬੇਦਾਗ ਹੈ। ਇੱਕ ਸੱਚੇ ਸੁੱਚੇ ਜਿਹੜੇ ਕਾਂਗਰਸ ਪਾਰਟੀ ਦੇ ਸਿਪਾਹ ਸਲਾਰ ਨੇ, ਹਮੇਸ਼ਾ ਹੀ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਤਰ੍ਹਾਂ ਸੱਚ ਨੂੰ ਸੱਚ ਅਤੇ ਝੂਠ ਨੂੰ ਝੂਠ ਕਿਹਾ। ਯਾਨੀ ਕਿ ਅਸੀਂ ਗੱਲ ਕਰਦੇ ਹਾਂ ਇਹਨਾਂ ਜਹਾਜ਼ ਹਾਦਸਿਆਂ ਦੀ, ਕ੍ਰੈਸ਼ਾਂ ਦੀ, ਕਿਉਂਕਿ ਦੁਨੀਆ ਭਰ ਦੇ ਪੰਜਾਬੀ ਜਿੱਥੇ ਇੱਕ ਪਾਸੇ ਪੰਜਾਬ ਵਾਸਤੇ ਅਰਦਾਸ ਕਰ ਰਹੇ ਨੇ ਤੇ ਦੂਸਰੇ ਪਾਸੇ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕ੍ਰੈਸ਼ ਨੇ ਅਕਸਰ ਹੀ ਦੁਨੀਆ ਭਰ ਦੇ ਵਿੱਚ ਦੇਖਣ।